ਦੋਸਤੋ, ਬਦਕਿਸਮਤ ਸੁਹਾਗਣ ਲਿਖਤ ਹੈਪੀ ਸ਼ਾਹ ਕੁੱਟੀ ਜੀ ਦੀ, ਭਾਗ ਅੱਠਵਾਂ। ਉਮੀਦ ਹੈ ਤੁਸੀਂ ਪਹਿਲੇ ਸੱਤ ਜ਼ਰੂਰ ਸੁਣ ਲਏ ਹੋਣਗੇ। ਜੇਕਰ ਨਹੀਂ ਸੁਣੇ ਤਾਂ ਕਿਰਪਾ ਕਰਕੇ ਉਹ ਜ਼ਰੂਰ ਸੁਣਿਓ, ਤਾਂ ਹੀ ਪੂਰੀ ਕਹਾਣੀ ਦੀ ਸਮਝ ਆਵੇਗੀ ਤੇ ਆਨੰਦ ਵੀ ਤਾਂ ਹੀ ਆਵੇਗਾ। ਸ਼ੁਰੂ ਕਰਦੇ ਹਾਂ ਅੱਠਵਾਂ ਭਾਗ। ਕਾਫੀ ਦਿਨਾਂ ਤੋਂ ਪਿੰਕੀ ਪਾਲੀ ਨੂੰ ਫੋਨ ਲਾ ਰਹੀ ਸੀ। ਪਾਲੀ ਦਾ ਫੋਨ ਜਾਂ ਤਾਂ ਬੰਦ ਮਿਲਦਾ ਜਾਂ ਪਾਲੀ ਪਿੰਕੀ ਦੀ ਕਾਲ ਕੱਟ ਰਹੀ ਸੀ। ਪਿੰਕੀ ਕਾਫੀ ਦਿਨਾਂ ਤੋਂ ਇਸ ਸੋਚ ਵਿੱਚ ਸੀ ਕਿ ਪਾਲੀ ਨੂੰ ਘਰ ਹੀ ਮਿਲ ਕੇ ਆਵਾਂਗੀ, ਪਰ ਰੁਝੇਵੇਂ ਹਰ ਵਾਰ ਪਿੰਕੀ ਦਾ ਰਾਹ ਰੋਕ ਲੈਂਦੇ। ਇੱਕ ਦਿਨ ਪਿੰਕੀ ਘੁੰਮਦੇ ਘੁਮਾਉਂਦੇ ਅਚਨਚੇਤ ਹੀ ਪਾਲੀ ਕੋਲ ਘਰ ਆ ਗਈ। ਉਦਾਸ ਤੇ ਮੁਰਝਾਏ ਜਿਹੇ ਚਿਹਰੇ ਤੇ ਮਾਮੂਲੀ ਜਿਹੀ ਸਮਾਈਲ ਲਿਆ ਕੇ ਪਾਲੀ ਨੇ ਬਿਨਾਂ ਬੁਲਾਏ ਪਿੰਕੀ ਦਾ ਸਵਾਗਤ ਕੀਤਾ। ਕੁੜੇ, ਕਿਹੜੀ ਦੁਨੀਆ ਵਿੱਚ ਰਹਿੰਦੀ ਅੱਜ ਕੱਲ੍ਹ? ਗਰੀਬਾਂ ਦਾ ਫੋਨ ਹੀ ਨਹੀਂ ਚੱਕਦੀ। ਪਾਲੀ ਨੂੰ ਟਿੱਚਰ ਜਿਹੀ ਵਿੱਚ ਪਿੰਕੀ ਨੇ ਪੁੱਛਿਆ। ਕੀ ਹਾਲ ਪਿੰਕੀ? ਕੁਝ ਨਹੀਂ, ਬਸ ਵੈਸੇ ਹੀ ਸਮੇਂ ਦਾ ਪਤਾ ਨਹੀਂ ਲੱਗਦਾ, ਕਦੋਂ ਦਿਨ ਚੜ੍ਹ ਜਾਂਦਾ, ਕਦੋਂ ਦਿਨ ਛਿਪ ਜਾਂਦਾ। ਕਾਲ ਨਾ ਸੁਣਨ ਦੀ ਅਸਲ ਵਿਧਾ ਲੁਕਾਉਂਦੇ ਹੋਏ ਪਾਲੀ ਬੋਲੀ। ਕੀ ਹੋਇਆ ਪਾਲੀ, ਤੇਰਾ ਚਿਹਰਾ ਇੰਨਾ ਉਖੜਿਆ ਉਖੜਿਆ ਕਿਉਂ ਆ? ਸਭ ਖੈਰ ਤਾਂ ਹੈ? ਬੱਚੇ ਠੀਕ ਆ? ਪਿੰਕੀ ਫਿਕਰ ਵਿੱਚ ਪਾਲੀ ਨੂੰ ਪੁੱਛਣ ਲੱਗੀ। ਪਿੰਕੀ, ਮੇਰਾ ਤਲਾਕ ਹੋ ਗਿਆ। ਮੈਂ ਹਮੇਸ਼ਾ ਲਈ ਆਪਣੇ ਸਹੁਰੇ ਘਰ ਨੂੰ ਅਲਵਿਦਾ ਕਹਿ ਆਈ ਹਾਂ। ਪਾਲੀ ਅੱਖਾਂ ਭਰਦੀ ਹੋਈ ਕਹਿਣ ਲੱਗੀ। ਇਹ ਤਾਂ ਹੋਣਾ ਹੀ ਸੀ ਪਾਲੀ, ਕਦੋਂ ਤੱਕ ਬੰਦਾ ਨਰਕਾਂ ਵਿੱਚ ਆਸਣ ਲਾਈ ਬੈਠਾ ਰਹੇ? ਇਹ ਤਾਂ ਤੇਰੇ ਲਈ ਸਕੂਨ ਭਰੀ ਗੱਲ ਹੈ। ਪਿੰਕੀ ਨੇ ਪਾਲੀ ਦੇ ਮੋਢੇ ਉੱਤੋਂ ਦੀ ਕਲਾਵਾ ਪਾਉਂਦੇ ਹੋਏ ਕਿਹਾ। ਪਰ ਪਿੰਕੀ, ਸਮਝੌਤੇ ਦੇ ਆਧਾਰ ਤੇ ਮੈਂ ਆਪਣੇ ਬੱਚਿਆਂ ਨੂੰ ਹੁਣ ਕਦੇ ਨਹੀਂ ਮਿਲ ਸਕਦੀ। ਮੈਂ ਆਪਣੀਆਂ ਆਂਦਰਾਂ ਤੋਂ ਹਮੇਸ਼ਾ ਲਈ ਦੂਰ ਹੋ ਗਈ। ਇੱਕ ਲੰਮਾ ਹਾਕਾ ਲੈ ਕੇ ਪਾਲੀ ਪਿੰਕੀ ਦੇ ਮੋਢੇ ਤੇ ਸਿਰ ਰੱਖ ਕੇ ਰੋਣ ਲੱਗ ਪਈ। ਸਬਰ ਰੱਖ ਪਾਲੀ, ਉਸ ਪਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ। ਪਰਮਾਤਮਾ ਨੂੰ ਵੀ ਪਤਾ ਮਾਂ ਦੀ ਅਹਿਮੀਅਤ ਆ, ਉਹ ਤੇਰਾ ਹੱਕ ਦਿਲਵਾ ਕੇ ਰਹੂਗਾ ਤੈਨੂੰ। ਤੂੰ ਯਕੀਨ ਕਰ ਪਾਲੀ, ਇੱਕ ਦਿਨ ਤੂੰ ਆਪਣੇ ਬੱਚਿਆਂ ਵਿੱਚ ਹੋਵੇਂਗੀ। ਪਿੰਕੀ ਨੇ ਦਿਲਾਸਾ ਦਿੰਦੇ ਹੋਏ ਪਾਲੀ ਨੂੰ ਕਿਹਾ। ਪਰ ਪੰਮੀ, ਮੇਰੇ ਬੱਚੇ ਵੀ ਮੈਨੂੰ ਗਲਤ ਸਮਝ ਰਹੇ। ਉਹਨਾਂ ਦੀ ਨਜ਼ਰ ਵਿੱਚ ਮੈਂ ਨਫ਼ਰਤ ਦੀ ਪਾਤਰ ਹਾਂ। ਇਸ ਘਿਰਣਾਮਈ ਸੋਚ ਵਿੱਚ ਉਹ ਕਿਉਂ ਮੇਰੇ ਕੋਲ ਆਉਣਗੇ? ਬੋਲਦੇ ਹੋਏ ਪਾਲੀ ਦੇ ਹੰਝੂ ਠੋਡੀ ਤੇ ਆ ਕੇ ਲਮਕਣ ਲੱਗ ਪਏ। ਸਬਰ ਕਰ ਭੈਣ ਮੇਰੀਏ, ਉਹਨਾਂ ਬੇਈਮਾਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਬੇਸ਼ੱਕ ਅਜੇ ਜ਼ਖਮ ਤਾਜ਼ਾ, ਬੱਚੇ ਯਾਦਾਂ 'ਚੋਂ ਵਿਸਾਰ ਨਹੀਂ ਸਕਦੀ ਤੂੰ, ਪਰ ਤੂੰ ਕਮਜ਼ੋਰ ਨਹੀਂ, ਦਲੇਰ ਬਣ ਪਾਲੀ। ਤੂੰ ਖੁੰਖਾਰ ਪਰਿਵਾਰ ਦਾ ਮੁਕਾਬਲਾ ਬੇਡਰ ਹੋ ਕੇ ਕੀਤਾ ਤੇ ਹੁਣ ਅਬਲਾ ਕਿਉਂ ਬਣ ਗਈ? ਪਾਲੀ, ਜ਼ਿੰਦਗੀ ਸੰਘਰਸ਼ ਦਾ ਦੂਜਾ ਨਾਮ ਹੈ। ਚੰਗਾ ਮਾੜਾ ਸਮਾਂ ਚੱਲਦਾ ਹੀ ਰਹਿੰਦਾ ਇੱਥੇ। ਪਿੰਕੀ ਪਾਲੀ ਦੀਆਂ ਅੱਖਾਂ ਦਾ ਪਾਣੀ ਸਾਫ਼ ਕਰਦੀ ਹੋਈ ਬੋਲੀ। ਚੱਲ ਉੱਠ, ਮੇਰੇ ਨਾਲ ਚੱਲ, ਮੈਂ ਵੀ ਇਕੱਲੀ ਹਾਂ। ਮੇਰਾ ਮੁੰਡਾ ਸਕੂਲ ਵੱਲੋਂ ਰੱਸਾਕਸ਼ੀ ਮੁਕਾਬਲੇ ਲਈ ਤਾਮਿਲਨਾਡੂ ਗਿਆ ਇੱਕ ਹਫ਼ਤੇ ਲਈ। ਮੈਂ ਬੋਰ ਹੋ ਰਹੀ ਹਾਂ। ਚੱਲ ਜਲਦੀ ਪੈਕਿੰਗ ਕਰ, ਮੈਂ ਤੈਨੂੰ ਲੈਣ ਹੀ ਆਈ ਹਾਂ। ਕਿਉਂ ਬੀਜੀ, ਪਾਲੀ ਨੂੰ ਲੈ ਜਾਵਾਂ ਆਪਣੇ ਨਾਲ ਘਰ?
ਪਿੰਕੀ ਚੌਂਕੇ ਵਿੱਚ ਬੈਠੀ ਗੁਰਬਖਸ਼ ਕੌਰ ਦੀ ਇਜਾਜ਼ਤ ਮੰਗਦੇ ਹੋਏ ਉੱਚੀ ਸੁਰ 'ਚ ਬੋਲੀ, ਲੈ ਜਾ ਪੁੱਤ, ਇਹਦਾ ਮਨ ਕਿਸੇ ਹੋਰ ਪਾਸੇ ਲੱਗੂ। ਸਾਰਾ ਦਿਨ ਅੰਦਰ ਬੈਠੀ ਡੁਸਕਦੀ ਰਹਿੰਦੀ, ਨਾ ਚੱਜ ਨਾਲ ਖਾਂਦੀ ਪੀਂਦੀ, ਨਾ ਹੀ ਚੰਗੀ ਤਰ੍ਹਾਂ ਗੱਲ ਕਰਦੀ ਕਿਸੇ ਨਾਲ। ਗੁਰਬਖਸ਼ ਨੇ ਪਿੰਕੀ ਨੂੰ ਇਜਾਜ਼ਤ ਦਿੰਦੇ ਕਿਹਾ। ਪਾਲੀ ਤੇ ਪਿੰਕੀ ਦੋਨੋਂ ਜਣੀਆਂ ਪਾਲੀ ਦੇ ਕੱਪੜੇ ਬੈਗ 'ਚ ਪਾਉਣ ਲੱਗੀਆਂ। ਤੂੰ ਘਬਰਾ ਨਾ ਪਾਲੀ, ਰਾਤ ਤੋਂ ਬਾਅਦ ਦਿਨ ਹੁੰਦਾ, ਤੇਰੇ ਚਿਹਰੇ ਤੇ ਵੀ ਉਦਾਸੀ ਹਮੇਸ਼ਾ ਨਹੀਂ ਰਹਿਣੀ, ਪਿੰਕੀ ਨੇ ਦਿਲਾਸਾ ਦਿੰਦੇ ਹੋਏ ਪਾਲੀ ਨੂੰ ਕਿਹਾ। ਚਾਹ ਪਾਣੀ ਪੀਣ ਉਪਰੰਤ ਪਿੰਕੀ ਦੀ ਸਕੂਟੀ ਤੇ ਪਾਲੀ ਤੇ ਪਿੰਕੀ ਨਕੋਦਰੋਂ ਕੁਝ ਸ਼ਾਪਿੰਗ ਕਰਕੇ ਦੋਵੇਂ ਪਿੰਕੀ ਦੇ ਘਰ ਵੱਲ ਤੁਰ ਪਈਆਂ। ਰਸਤੇ ਵਿੱਚ ਪਿੰਕੀ ਨੇ ਪੁਰਾਣੀਆਂ ਗੱਲਾਂ ਛੇੜ ਕੇ ਪਾਲੀ ਨੂੰ ਹਸਾਉਣ ਦੀ ਕੋਸ਼ਿਸ਼ ਕੀਤੀ, ਪਰ ਗਹਿਰੇ ਫੱਟ ਕਿੱਥੇ ਦਰਦਾਂ ਤੋਂ ਨਿਜਾਤ ਦਿੰਦੇ। ਪਿੰਕੀ ਅੰਦਰੋਂ ਟੁੱਟ ਰਹੀ ਪਾਲੀ ਨੂੰ ਹੌਸਲਾ ਦੇ ਕੇ ਖੜ੍ਹੀ ਕਰਦੀ। ਪਾਲੀ ਨੂੰ ਵੀ ਪਿੰਕੀ ਦੀਆਂ ਗੱਲਾਂ ਸੱਚ ਦੇ ਨੇੜੇ ਲੱਗਦੀਆਂ। ਬੇਵਕੂਫ ਸਹੁਰਾ ਕਿਹੜਾ ਸਾਰੀ ਉਮਰ ਬੈਠਾ ਰਹਿਣਾ, ਜੀਤਾ ਤਾਂ ਹੈ ਹੀ ਬਦਦਿਮਾਗ, ਉਸ ਨੂੰ ਕੀ ਪਤਾ ਦੁਨੀਆਦਾਰੀ ਦਾ। ਤੇਰੇ ਬੱਚੇ ਜ਼ਰੂਰ ਮਿਲਣਗੇ ਤੈਨੂੰ। ਇਸ ਸੋਚ ਦੇ ਹੌਸਲੇ ਨੇ ਪਾਲੀ ਦੇ ਚਿਹਰੇ ਤੇ ਮੁੜ ਰੌਣਕ ਲਿਆ ਦਿੱਤੀ। ਰੀੜ੍ਹ ਦੀ ਹੱਡੀ ਦਾ ਦਰਦ ਮਿਲਖਾ ਸਿੰਘ ਦਾ ਖਹਿੜਾ ਨਹੀਂ ਛੱਡ ਰਿਹਾ ਸੀ। ਪਿੰਡ ਦੇ ਡਾਕਟਰਾਂ ਦੀਆਂ ਦਵਾਈਆਂ ਖਾ ਖਾ ਕੇ ਅੱਕੇ ਮਿਲਖਾ ਸਿੰਘ ਨੂੰ ਜਰਾ ਜਿੰਨਾ ਵੀ ਫਰਕ ਨਹੀਂ ਪਿਆ। ਦਰਦ ਨਾਲ ਹਾਲੋਂ ਬੇਹਾਲ ਹੋਇਆ ਮਿਲਖਾ ਸਿੰਘ ਸੋਚਣ ਲੱਗਾ, ਐਵੇਂ ਥਾਂ-ਥਾਂ ਤੋਂ ਦਵਾਈਆਂ ਲੈ ਕੇ ਪੈਸੇ ਖਰਾਬ ਕਰਨ ਨਾਲੋਂ ਜਲੰਧਰ ਕਿਸੇ ਵੱਡੇ ਹਸਪਤਾਲ ਦਿਖਾ ਕੇ ਆਵਾਂ। ਮੇਰੇ ਮਗਰੋਂ ਬੱਚਿਆਂ ਨੂੰ ਕੌਣ ਸੰਭਾਲੂ? ਕੀ ਬਣੂ ਮੇਰੇ ਪੋਤੇ ਪੋਤੀ ਦਾ? ਇਹ ਫਿਕਰ ਵੀ ਮਿਲਖਾ ਸਿੰਘ ਨੂੰ ਅੰਦਰੋਂ ਅੰਦਰੀ ਖਾ ਰਿਹਾ ਸੀ। ਇੱਕ ਹਊਆ ਅੰਦਰੋਂ ਅੰਦਰੀ ਮਿਲਖਾ ਸਿੰਘ ਨੂੰ ਘੁਣ ਵਾਂਗ ਖਾ ਰਿਹਾ ਸੀ। ਮੇਰੇ ਤੋਂ ਬਾਅਦ ਬੱਚਿਆਂ ਦਾ ਕੀ ਬਣੂ? ਜੀਤੇ ਤੇ ਬੱਚਿਆਂ ਨੂੰ ਸਾਂਭਣ ਦੀ ਆਸ ਰੱਖਣਾ ਹੀ ਵਿਅਰਥ ਹੈ। ਮੇਰੇ ਸ਼ਰੀਕ, ਨਾ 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 ਨਾ। ਕਹਿੰਦੇ ਹੋਏ ਮਿਲਖਾ ਸਿੰਘ ਨੂੰ ਇੱਕਦਮ ਕੰਬਣੀ ਛਿੜ ਗਈ। ਮੇਰੀ ਜ਼ਮੀਨ ਹੜੱਪ ਕਰ ਜਾਣਗੇ, ਮੈਨੂੰ ਕਿਸੇ ਤੇ ਇਤਬਾਰ ਨਹੀਂ, ਕੋਈ ਭਰੋਸੇ ਵਾਲਾ ਬੰਦਾ ਨਹੀਂ ਇਸ ਦੁਨੀਆ ਤੇ, ਸਭ ਦੀ ਅੱਖ ਮੇਰੀ ਪੈਲੀ ਤੇ ਆ। ਆਪਣੇ ਆਪ ਨਾਲ ਗੱਲਾਂ ਕਰਦਾ ਮਿਲਖਾ ਸਿੰਘ ਆਪਣੇ ਹੱਥ ਮਲਦਾ ਹੋਇਆ ਕੁਝ ਸੋਚਦਾ ਸੋਚਦਾ ਲੱਕੜ ਦੇ ਪਏ ਟੇਬਲ ਤੇ ਬੈਠ ਜਾਂਦਾ। ਮੈਂ ਆਪਣੀ ਜ਼ਮੀਨ ਸ਼ਰੀਕਾਂ ਦੇ ਹੱਥ ਨਹੀਂ ਜਾਣ ਦਿੰਦਾ। ਮੈਂ ਕਿਹੜਾ ਮਰ ਗਿਆ ਹਲੇ? ਸ਼ਰੀਕਾਂ ਨੂੰ ਮੇਰੀ ਜ਼ਮੀਨ 'ਚ ਪੈਰ ਪਾਉਣ ਤੋਂ ਪਹਿਲਾਂ ਮੇਰੀ ਲਾਸ਼ ਉੱਤੋਂ ਦੀ ਲੰਘਣਾ ਪਊ। ਫਿਕਰਮੰਦ ਹੋਏ ਮਿਲਖਾ ਸਿੰਘ ਨੇ ਆਪਣੇ ਆਪ ਨੂੰ ਹੌਸਲਾ ਦਿੰਦੇ ਹੋਏ ਕਿਹਾ। ਪਿੰਡੋਂ ਕਾਰ ਚਲਾਉਣ ਲਈ ਦਿਹਾੜੀ ਤੇ ਡਰਾਈਵਰ ਲੈ ਕੇ ਮਿਲਖਾ ਸਿੰਘ ਜਲੰਧਰ ਸੰਜਮ ਹਸਪਤਾਲ ਪਹੁੰਚ ਗਿਆ। ਡਾਕਟਰ ਸਾਹਿਬ ਨੇ ਮਿਲਖਾ ਸਿੰਘ ਦਾ ਚੈੱਕਅਪ ਕਰਨ ਤੋਂ ਬਾਅਦ ਐਮ ਆਰ ਆਈ ਕਰਵਾਉਣ ਲਈ ਕਿਹਾ। ਬਾਪੂ ਜੀ, ਗਿਆਰਾਂ ਨੰਬਰ ਕਮਰੇ ਵਿੱਚ ਚਲੇ ਜਾਓ, ਤੁਹਾਡੀ ਐਮ ਆਰ ਆਈ ਹੋਵੇਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਪ੍ਰੋਬਲਮ ਆ। ਡਾਕਟਰ ਸਾਹਿਬ ਨੇ ਮਿਲਖਾ ਸਿੰਘ ਨੂੰ ਐਮ ਆਰ ਆਈ ਦੀ ਪਰਚੀ ਦਿੰਦੇ ਹੋਏ ਕਿਹਾ। ਮਿਲਖਾ ਸਿੰਘ ਪਰਚੀ ਫੜ ਕੇ ਡਰਾਈਵਰ ਨਾਲ ਗਿਆਰਾਂ ਨੰਬਰ ਕਮਰੇ ਵਿੱਚ ਚਲਾ ਗਿਆ। ਮਿਲਖਾ ਸਿੰਘ ਅਜੀਬ ਜਿਹੀ ਘਬਰਾਹਟ ਵਿੱਚ ਸੀ। ਨਾ ਤਾਂ ਕਿਤੇ ਬੈਠਣ ਨੂੰ ਦਿਲ ਕਰਦਾ ਸੀ, ਖੜ੍ਹਾ ਤਾਂ ਜ਼ਿਆਦਾ ਸਮਾਂ ਵੈਸੇ ਹੀ ਨਹੀਂ ਸੀ ਰਹਿ ਸਕਦਾ। ਮਿਲਖਾ ਸਿੰਘ ਦੀ ਰੀੜ੍ਹ ਦੀ ਹੱਡੀ ਪੀੜ ਨਾਲ ਟਸ-ਟਸ ਕਰਨ ਲੱਗ ਜਾਂਦੀ।
ਡੇਢ ਘੰਟੇ ਦੇ ਇੰਤਜ਼ਾਰ ਪਿੱਛੋਂ ਰੂਮ ਚੋਂ ਮਿਲਖਾ ਸਿੰਘ ਨੂੰ ਆਵਾਜ਼ ਪਈ। ਮਿਲਖਾ ਸਿੰਘ ਦੀ ਐਮ ਆਰ ਆਈ ਤੇ ਦੋ ਐਕਸ-ਰੇ ਹੋਏ। ਮਿਲਖਾ ਸਿੰਘ ਦੀ ਐਮ ਆਰ ਆਈ the report doctor ਸਾਹਿਬ ਨੇ ਬੜੀ ਗੌਰ ਨਾਲ ਦੇਖੀ ਤਾਂ ਨਾਲ ਖੜੇ ਡਰਾਈਵਰ ਨੂੰ ਪੁੱਛਿਆ, ਤੁਸੀਂ ਇਹਨਾਂ ਦੇ ਪਰਿਵਾਰਕ ਮੈਂਬਰ ਹੋ? ਨਹੀਂ ਜੀ, ਮੈਂ ਡਰਾਈਵਰ ਹਾਂ ਜੀ, ਨਾਲ ਆਇਆ ਚਾਚਾ ਜੀ ਦੇ। ਬਾਪੂ ਜੀ ਦੇਖੋ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਹਸਪਤਾਲ ਵਿੱਚ ਹਰ ਤਰ੍ਹਾਂ ਦਾ ਇਲਾਜ ਹੋ ਜਾਂਦਾ, ਪਰ ਅੱਗੇ ਇਲਾਜ ਸਫਲ ਹੋਵੇ ਜਾਂ ਅਸਫਲ, ਇਹ ਉਸ ਪਰਮਾਤਮਾ ਦੇ ਹੱਥ ਵੱਸ ਹੁੰਦਾ। Don't worry, ਤੁਸੀਂ ਬਹੁਤ ਦਲੇਰ ਬੰਦੇ ਹੋ, ਘਬਰਾਉਣਾ ਬਿਲਕੁਲ ਨਹੀਂ। ਡਾਕਟਰ ਸਾਹਿਬ ਨੇ ਮਿਲਖਾ ਸਿੰਘ ਦੇ ਮੋਢੇ ਤੇ ਹੱਥ ਰੱਖਦੇ ਹੋਏ ਕਿਹਾ। ਡਾਕਟਰ ਸਾਹਿਬ, ਹੋਇਆ ਕੀ ਤੇ ਇਹ ਕੀ ਬਾਤਾਂ ਜਿਹੀਆਂ ਪਾਈ ਜਾ ਰਹੇ ਹੋ? ਖੁੱਲ੍ਹ ਕੇ ਦੱਸੋ ਕੀ ਗੱਲ ਹੋਈ? ਮਿਲਖਾ ਸਿੰਘ ਨੇ ਘਬਰਾਹਟ ਵਿੱਚ ਡਾਕਟਰ ਸਾਹਿਬ ਨੂੰ ਪੁੱਛਿਆ। ਡਾਕਟਰ ਸਾਹਿਬ ਨੇ ਖੱਬੇ ਹੱਥ ਨਾਲ ਅੱਖਾਂ ਤੋਂ ਆਪਣੀਆਂ ਨਜ਼ਰਾਂ ਵਾਲੀਆਂ ਐਨਕਾਂ ਉਤਾਰ ਕੇ ਲੰਮਾ ਜਿਹਾ ਸਾਹ ਲੈਣ ਤੋਂ ਬਾਅਦ ਬੋਲੇ, ਬਾਪੂ ਜੀ, ਤੁਹਾਨੂੰ ਰੀੜ੍ਹ ਦੀ ਹੱਡੀ ਦਾ ਕੈਂਸਰ ਹੈ ਤੇ ਹੈ ਵੀ ਲਗਭਗ ਦੂਜੀ ਸਟੇਜ ਤੇ। ਅਸੀਂ ਦਵਾਈਆਂ ਦੇ ਕੇ ਤੁਹਾਨੂੰ ਤੰਦਰੁਸਤ ਕਰਨ ਦੀ ਜੀ ਤੋੜ ਕੋਸ਼ਿਸ਼ ਕਰਾਂਗੇ, ਬਾਕੀ ਸਭ ਕੁਝ ਪ੍ਰਮਾਤਮਾ ਦੇ ਹੱਥ ਵਿੱਚ ਹੈ। ਡਾਕਟਰ ਸਾਹਿਬ ਦੀ ਗੱਲ ਸੁਣ ਕੇ ਮਿਲਖਾ ਸਿੰਘ ਦੇ ਹੋਸ਼ ਉੱਡ ਗਏ। ਕੁਝ ਸਕਿੰਟ ਲਈ ਤਾਂ ਉਸ ਦਾ ਦਿਮਾਗ ਸੁੰਨ ਹੋ ਗਿਆ। ਫਿਰ ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲਦੇ ਹੋਏ ਮਿਲਖਾ ਸਿੰਘ ਡਾਕਟਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੋ ਕੇ ਹੱਥ ਜੋੜ ਕੇ ਬੋਲਿਆ, ਮੈਨੂੰ ਬਚਾ ਲਓ ਡਾਕਟਰ ਸਾਹਿਬ, ਮੇਰੇ ਪੋਤਾ ਪੋਤੀ ਦੇ ਅਜੇ ਦੁੱਧ ਵਾਲੇ ਦੰਦ ਵੀ ਨਹੀਂ ਟੁੱਟੇ। ਪੁੱਤ ਸਿਰੇ ਦਾ ਸ਼ਰਾਬੀ ਹੈ, ਮੇਰੀ ਨੂੰਹ ਉਹਨੂੰ ਛੱਡ ਕੇ ਚਲੀ ਗਈ, ਮੇਰੇ ਬੱਚਿਆਂ ਦਾ ਕੀ ਬਣੂ? ਹਾਏ ਮੇਰੇ ਰੱਬਾ, ਇਹ ਕੀ ਹੋ ਗਿਆ? ਕਹਿੰਦਾ ਹੋਇਆ ਮਿਲਖਾ ਸਿੰਘ ਦੁਹੱਥੜਾ ਮਾਰ ਰੋਣ ਲੱਗ ਪਿਆ। ਡਾਕਟਰ ਸਾਹਿਬ ਤੇ ਡਰਾਈਵਰ ਨੇ ਮਿਲਖਾ ਸਿੰਘ ਨੂੰ ਸੰਭਾਲਦੇ ਹੋਏ ਜਲਦੀ ਠੀਕ ਹੋਣ ਦਾ ਦਿਲਾਸਾ ਦਿੱਤਾ ਤੇ ਰੋਣੋਂ ਚੁੱਪ ਕਰਵਾਇਆ। ਹੌਸਲਾ ਰੱਖੋ ਬਾਪੂ ਜੀ, ਅਸੀਂ ਤੁਹਾਨੂੰ ਤੰਦਰੁਸਤ ਕਰ ਦਿਆਂਗੇ, ਡਾਕਟਰ ਸਾਹਿਬ ਨੇ ਮਿਲਖਾ ਸਿੰਘ ਨੂੰ ਰਿਪੋਰਟਾਂ ਫੜਾਉਂਦੇ ਹੋਏ ਕਿਹਾ। ਮਿਲਖਾ ਸਿੰਘ ਡਰਾਈਵਰ ਦੇ ਮੋਢੇ ਉੱਤੋਂ ਦੀ ਬਾਂਹ ਪਾ ਕੇ ਹੌਲੀ-ਹੌਲੀ ਹਸਪਤਾਲ ਤੋਂ ਬਾਹਰ ਆ ਗਿਆ। ਜਲੰਧਰ ਤੋਂ ਪਿੰਡ ਆਉਂਦਿਆਂ ਮਿਲਖਾ ਸਿੰਘ ਨੇ ਇੱਕ ਹੀ ਫਿਕਰ ਵਿੱਚ ਸਫ਼ਰ ਤੈਅ ਕੀਤਾ, ਹਾਏ ਹੁਣ ਮੇਰੇ ਪੋਤੇ ਪੋਤੀ ਦਾ ਕੀ ਬਣੂ? ਹੁਣ ਮਿਲਖਾ ਸਿੰਘ ਨੂੰ ਆਪਣਾ ਘਰ, ਆਪਣੀ ਜ਼ਿੰਦਗੀ ਵੀਰਾਨ ਹੋ ਗਈ ਜਾਪਣ ਲੱਗੀ। ਆਪਣੀ ਬਿਮਾਰੀ ਦੀ ਚਿੰਤਾ ਵਿੱਚ ਮਿਲਖਾ ਸਿੰਘ ਨੇ ਘਰ ਆ ਕੇ ਗੇਟ ਖੜਕਾਇਆ ਤਾਂ ਜਪਨੀਤ ਨੇ ਗੇਟ ਖੋਲ੍ਹਿਆ ਹੀ ਸੀ ਕਿ ਮਿਲਖਾ ਸਿੰਘ ਨੂੰ ਕਹਿਣ ਲੱਗੀ, ਡੈਡੀ ਜੀ, ਡੈਡੀ, ਪਾਪਾ ਦੇ ਸਿਰ 'ਚੋਂ ਬਲੱਡ ਨਿਕਲਦਾ ਪਿਆ। ਮਿਲਖਾ ਸਿੰਘ ਜਪਨੀਤ ਦੀ ਗੱਲ ਸੁਣ ਕੇ ਕਾਹਲੀ-ਕਾਹਲੀ ਜੀਤੇ ਦੇ ਕਮਰੇ ਵੱਲ ਤੁਰਨ ਲੱਗਾ। ਕਮਰੇ ਵਿੱਚ ਵੜਦਿਆਂ ਹੀ ਮਿਲਖਾ ਸਿੰਘ ਨੂੰ ਦੇਖ ਕੇ ਜੀਤਾ ਛੱਪੜ ਵਾਲਿਆਂ ਦੇ ਸੁੱਖੇ ਨੂੰ ਗਾਲਾਂ ਕੱਢਣ ਲੱਗ ਪਿਆ। ਡਬਲ ਬੈੱਡ ਦੀ ਪੀਲੀ ਚਾਦਰ ਲਹੂ ਨਾਲ ਲੱਥ-ਪੱਥ ਹੋਈ ਪਈ ਸੀ। ਸ਼ਰਾਬ ਦੀ ਹਵਾੜ ਵਿੱਚ ਅੰਦਰ ਖੜੇ ਰਹਿਣਾ ਹੋਰ ਮੁਸ਼ਕਲ ਹੋ ਰਿਹਾ ਸੀ। ਜੀਤੇ ਦੇ ਸਿਰ ਦੇ ਵਾਲ, ਮੂੰਹ, ਮੋਢਾ, ਕਮੀਜ਼ ਲਹੂ ਨਾਲ ਨੁੱਚੜਦੇ ਸੀ।
ਹਾਏ ਮੇਰੇ ਰੱਬਾ, ਕਿਸੇ ਪਾਸੇ ਤਾਂ ਸੁੱਖ ਦੇ ਦੇ, ਆਹ ਕੀ ਬਣੀ ਜਾਂਦਾ ਮੇਰੇ ਨਾਲ, ਕਿਹੜੀ ਸਜ਼ਾ ਮਿਲਦੀ ਮੈਨੂੰ? ਕਹਿੰਦੇ ਹੋਏ ਮਿਲਖਾ ਸਿੰਘ ਵੀ ਭੁੱਬੀ ਰੋਣ ਲੱਗ ਪਿਆ। ਮੈਂ ਤਾਂ ਮਰਨਾ ਹੀ ਮਰਨਾ, ਕੰਜਰਾ ਤੂੰ ਤਾਂ ਜੀ ਲੈ ਬੰਦਾ ਬਣ ਕੇ, ਨਿਆਣੇ ਯਤੀਮ ਹੋ ਜਾਣਗੇ ਤੇਰੇ, ਕੌਣ ਸਾਂਭੂ ਇਹਨਾਂ ਨੂੰ? ਪੰਦਰਾਂ ਕਿੱਲੇ ਭੰਗ ਦੇ ਪਾੜੇ ਜਾਣੇ ਆ, ਬੇਵਕੂਫ ਬੰਦਾ ਬਣ ਜਾ ਜੀਤਿਆ, ਤੂੰ ਬੰਦਾ ਬਣ ਜਾ। ਕਹਿੰਦਾ ਹੋਇਆ ਮਿਲਖਾ ਸਿੰਘ ਤਾਂ ਹੀ ਰੋਣ ਲੱਗ ਪਿਆ। ਕੋਲ ਖੜੇ ਬੱਚੇ ਕਦੇ ਦੇ ਆਪਣੇ ਦਾਦੇ, ਕਦੇ ਆਪਣੇ ਪਿਓ ਦੇ ਮੂੰਹ ਵੱਲ ਵੇਖ ਰਹੇ ਸਨ। ਮਿਲਖਾ ਸਿੰਘ ਨੇ ਦੁਬਾਰਾ ਫਿਰ ਡਰਾਈਵਰ ਨੂੰ ਫੋਨ ਕੀਤਾ ਤੇ ਵਾਸਤਾ ਪਾ ਕੇ ਛੇਤੀ ਛੇਤੀ ਘਰ ਆਉਣ ਲਈ ਕਿਹਾ। ਪੁੱਤ ਛੇਤੀ ਆ ਜਾ ਘਰ। ਮਿਲਖਾ ਸਿੰਘ ਨੇ ਡਰਾਈਵਰ ਨੂੰ ਕਿਹਾ। ਕੀ ਹੋਇਆ ਚਾਚਾ, ਦਸ ਕੁ ਮਿੰਟ ਤੱਕ ਆਵਾਂ? ਡਰਾਈਵਰ ਨੇ ਮਿਲਖਾ ਸਿੰਘ ਕੋਲੋਂ ਪੁੱਛਿਆ। ਨਹੀਂ ਨਹੀਂ ਓਏ, ਦਸਾਂ ਮਿੰਟ ਵਿੱਚ ਤਾਂ ਜਾ ਜਾਂਦੀ ਹੋ ਜਾਊ, ਤੂੰ ਛੇਤੀ ਛੇਤੀ ਘਰ ਆ। ਡਰਾਈਵਰ ਦੇ ਆਉਣ ਤੱਕ ਮਿਲਖਾ ਸਿੰਘ ਨੇ ਜੀਤੇ ਦੇ ਸਿਰ ਤੇ ਪਰਨਾ ਧਰ ਕੇ ਹੌਲੀ-ਹੌਲੀ ਗੇਟ ਕੋਲ ਲਿਆ ਕੇ ਕੁਰਸੀ ਤੇ ਬਿਠਾ ਦਿੱਤਾ। ਡਰਾਈਵਰ ਨੇ ਜੀਤੇ ਦੀ ਹਾਲਤ ਦੇਖ ਕੇ ਜਲਦੀ-ਜਲਦੀ ਗੱਡੀ ਗੈਰੇਜ ਚੋਂ ਕੱਢੀ। ਮਿਲਖਾ ਸਿੰਘ ਤੇ ਡਰਾਈਵਰ ਨੇ ਜੀਤੇ ਨੂੰ ਮੋਢਿਆਂ ਤੋਂ ਫੜ ਕੇ ਕਾਰ ਦੀ ਮਗਰਲੀ ਸੀਟ ਤੇ ਲਟਾ ਕੇ ਜੀਤੇ ਦਾ ਸਿਰ ਮਿਲਖਾ ਸਿੰਘ ਨੇ ਆਪਣੀ ਗੋਦ ਵਿੱਚ ਰੱਖ ਲਿਆ। ਰਸਤੇ ਵਿੱਚ ਜੀਤੇ ਦੀ ਲੜਾਈ ਦੀ ਵਾਰਤਾ ਸੁਣਨ ਤੋਂ ਬਾਅਦ ਡਰਾਈਵਰ ਬੋਲਿਆ, ਚਾਚਾ ਸਰਕਾਰੀ ਹਸਪਤਾਲ ਲੈ ਚੱਲੀਏ ਜੀਤੇ ਨੂੰ। ਨਹੀਂ ਨਹੀਂ, ਤੂੰ ਕਮਲ ਹਸਪਤਾਲ ਲੈ ਚੱਲ, ਮੇਰੇ 'ਚ ਹੋਰ ਹਿੰਮਤ ਨਹੀਂ ਥਾਣਿਆਂ ਕਚਹਿਰੀਆਂ 'ਚ ਘੁੰਮਣ ਦੀ, ਇਹਨੂੰ ਬਚਾ ਲੈ ਬਸ, ਤੂੰ ਕਮਲ ਹਸਪਤਾਲ ਚੱਲ, ਮਾਲਕਾ ਰਹਿਮ ਕਰ। ਮਿਲਖਾ ਸਿੰਘ ਨੇ ਉੱਪਰ ਵੱਲ ਨਜ਼ਰ ਕਰਕੇ ਰੱਬ ਕੋਲੋਂ ਰਹਿਮ ਦੀ ਅਪੀਲ ਕੀਤੀ। ਕਮਲ ਹਸਪਤਾਲ ਤੱਕ ਪਹੁੰਚਦਿਆਂ ਜੀਤਾ ਬੇਹੋਸ਼ ਹੋ ਚੁੱਕਾ ਸੀ। ਐਮਰਜੈਂਸੀ ਕੇਸ ਦੇਖਦੇ ਹੋਏ ਹਸਪਤਾਲ ਦੇ ਕਰਮਚਾਰੀ ਸਟ੍ਰੈਚਰ ਲੈ ਕੇ ਜਲਦੀ-ਜਲਦੀ ਜੀਤੇ ਵੱਲ ਆਏ। ਕਾਹਲੀ-ਕਾਹਲੀ ਜੀਤੇ ਨੂੰ ਸਟ੍ਰੈਚਰ ਤੇ ਪਾ ਕੇ ਐਮਰਜੈਂਸੀ ਵਾਰਡ ਵੱਲ ਲੈ ਗਏ। ਮਿਲਖਾ ਸਿੰਘ ਆਪ ਉਡੀਕ ਹਾਲ ਵਿੱਚ ਪਈਆਂ ਕੁਰਸੀਆਂ 'ਚ ਖੂੰਜੇ ਜਿਹੇ ਵਿੱਚ ਅੱਖਾਂ ਬੰਦ ਕਰਕੇ ਆਪਣੀ ਧੌਣ ਨੂੰ ਕੰਧ ਨਾਲ ਲਾ ਕੇ ਬੈਠ ਗਿਆ। ਘਰ ਬੱਚੇ ਵੀ ਇਕੱਲੇ। ਹਾਏ ਰੱਬਾ, ਸਾਰੇ ਦੁੱਖ ਇੱਕਦਮ ਹੀ ਦੇਣੇ ਸੀ, ਕੀ ਵਿਗਾੜਿਆ ਮੈਂ ਤੇਰਾ ਦੱਸ? ਰੋਂਦਾ ਰੋਂਦਾ ਮਿਲਖਾ ਸਿੰਘ ਰੱਬ ਨੂੰ ਸਵਾਲ ਕਰ ਰਿਹਾ ਸੀ। ਇੱਕ ਨਰਸ ਆ ਕੇ ਮਿਲਖਾ ਸਿੰਘ ਕੋਲ ਕਹਿਣ ਲੱਗੀ, ਬਾਪੂ ਜੀ ਸਿਰ ਤੇ ਗਹਿਰੀ ਸੱਟ ਵੱਜੀ ਆ, ਖੂਨ ਮਰੀਜ਼ ਦੀਆਂ ਨਾੜੀਆਂ ਵਿੱਚ ਜੰਮ ਗਿਆ, ਜਲਦੀ ਜਲਦੀ ਆਪਰੇਸ਼ਨ ਕਰਨਾ ਪਵੇਗਾ, ਜ਼ਿਆਦਾ ਕੀਤੀ ਦੇਰ ਮਰੀਜ਼ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਸਕਦੀ ਹੈ। ਤੁਸੀਂ ਜਲਦੀ ਤੋਂ ਜਲਦੀ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਵਾ ਕੇ ਸਲਿੱਪ ਲੈ ਲਓ ਤੇ ਆਹ ਕੁਝ ਆਪਰੇਸ਼ਨ ਦਾ ਸਮਾਨ ਹਸਪਤਾਲ ਦੇ ਮੈਡੀਕਲ ਸਟੋਰ ਤੋਂ ਲੈ ਕੇ ਆਪਰੇਸ਼ਨ ਥੀਏਟਰ ਫੜਾ ਦਿਓ ਪਲੀਜ਼, ਜਲਦੀ ਅੰਕਲ ਜੀ।
ਮਿਲਖਾ ਨੇ ਡਰਾਈਵਰ ਨੂੰ ਨਾਲ ਲੈ ਕੇ ਪਹਿਲਾਂ ਹਸਪਤਾਲ 'ਚ ਆਪਰੇਸ਼ਨ ਦੇ ਖਰਚੇ ਲਈ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਵਾਏ, ਫਿਰ ਸਮਾਨ ਲੈ ਕੇ ਆਪਰੇਸ਼ਨ ਹਾਲ ਦੇ ਕੋਲ ਬੈਠੀ ਨਰਸ ਨੂੰ ਸਮਾਨ ਫੜਾ ਕੇ ਉੱਥੇ ਹੀ ਬੈਠ ਕੇ ਜੀਤੇ ਦੇ ਆਪਰੇਸ਼ਨ ਕਰ ਰਹੇ ਡਾਕਟਰਾਂ ਦੇ ਬਾਹਰ ਆਉਣ ਦਾ ਇੰਤਜ਼ਾਰ ਕਰਨ ਲੱਗਾ। ਰੱਬਾ, ਨਰਕ ਕੀ ਹੁੰਦਾ ਮੈਂ ਜਿਉਂਦੇ ਜੀ ਹੀ ਦੇਖ ਲਿਆ। ਗਿਆਨ ਕੌਰ ਚੱਲ ਵਸੀ ਤੇ ਮੈਂ ਸਾਹ ਗਿਣ ਰਿਹਾ। ਪੁੱਤ ਹਸਪਤਾਲ 'ਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਪੋਤਾ ਪੋਤੀ ਘਰ ਇਕੱਲੇ ਹਨ। ਰਹਿਮ ਕਰ ਮਾਲਕਾ। ਲਗਭਗ ਤਿੰਨ ਘੰਟੇ ਦੇ ਇੰਤਜ਼ਾਰ ਪਿੱਛੋਂ ਐਮਰਜੈਂਸੀ ਹਾਲ ਵਿੱਚੋਂ ਡਾਕਟਰ ਸਾਹਿਬ ਬਾਹਰ ਆਏ ਤਾਂ ਮਿਲਖਾ ਸਿੰਘ ਬੈਂਚ ਤੋਂ ਉੱਠ ਕੇ ਇੱਕਦਮ ਡਾਕਟਰ ਸਾਹਿਬ ਕੋਲ ਜਾ ਕੇ ਹੱਥ ਜੋੜ ਕੇ ਖੜਾ ਹੋ ਗਿਆ। ਕੀ ਹਾਲ ਮੇਰੇ ਮੁੰਡੇ ਦਾ? ਡਾਕਟਰ ਸਾਹਿਬ, ਠੀਕ ਆ ਹੁਣ? ਤੰਦਰੁਸਤ ਤਾਂ ਹੋ ਜਾਏਗਾ ਨਾ? ਮਿਲਖਾ ਸਿੰਘ ਨੇ ਇੱਕੋ ਸਾਹੇ ਤਿੰਨੋਂ ਗੱਲਾਂ ਪੁੱਛ ਲਈਆਂ। ਬਾਪੂ ਜੀ, ਜੋ ਸਾਡੇ ਹੱਥ ਵੱਸ ਆ ਉਹ ਅਸੀਂ ਕਰ ਦਿੱਤਾ, ਬਾਕੀ ਪਰਮਾਤਮਾ ਦੇ ਹੱਥ ਵੱਸ ਆ। ਸੱਟ ਸਿਰ ਵਿੱਚ ਬਹੁਤ ਗਹਿਰੀ ਲੱਗੀ, ਮਰੀਜ਼ ਦੇ ਬਚਣ ਦੇ ਵੀਹ ਕੁ ਪ੍ਰਤੀਸ਼ਤ ਚਾਂਸ ਆ। ਬਾਕੀ ਜੇ ਬਚ ਵੀ ਗਿਆ, ਦਿਮਾਗੀ ਤੌਰ ਤੇ ਪੂਰੀ ਤਰ੍ਹਾਂ ਠੀਕ ਨਹੀਂ ਹੋਣਾ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਮਰੀਜ਼ ਜਲਦੀ ਤੰਦਰੁਸਤ ਹੋ ਜਾਵੇ। ਤੁਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰੋ ਬਾਪੂ ਜੀ। ਮਿਲਖਾ ਸਿੰਘ ਫਿਰ ਉਸੇ ਬੈਂਚ ਤੇ ਬੈਠ ਕੇ ਅੱਖਾਂ ਭਰਨ ਲੱਗਾ। ਬੀਰੋ ਨੂੰ ਫੋਨ ਕਰਕੇ ਜੀਤੇ ਬਾਰੇ ਸਭ ਕੁਝ ਦੱਸ ਕੇ ਬੱਚਿਆਂ ਕੋਲ ਚਲੇ ਜਾਣ ਲਈ ਕਿਹਾ। ਹੁਣ ਮਿਲਖਾ ਸਿੰਘ ਬੈਂਚ ਤੇ ਬੈਠਾ ਆਪਣਾ ਸਿਰ ਗੋਡਿਆਂ ਤੇ ਧਰ ਕੇ ਹੌਂਕੇ ਲੈ ਲੈ ਰੋ ਰਿਹਾ ਸੀ। ਸ਼ਨੀਵਾਰ ਤੇ ਐਤਵਾਰ ਪਿੰਕੀ ਕੋਲ ਰਹਿਣ ਉਪਰੰਤ ਪਾਲੀ ਸੋਮਵਾਰ ਸਵਖਤੇ ਸਿੱਧੇ ਤਲਵੰਡੀ ਘਰ ਜਾਣ ਦੀ ਬਜਾਏ ਸਕੂਲ ਹੀ ਚਲੇ ਗਈ। ਬੱਚਿਆਂ ਵਿੱਚ ਰਚ-ਮਿਚ ਤੇ ਸਾਥੀ ਅਧਿਆਪਕਾਂ ਨਾਲ ਪਾਲੀ ਨੇ ਕਾਫੀ ਹੱਦ ਤੱਕ ਆਪਣੀ ਉਦਾਸੀ ਤੇ ਕਾਬੂ ਪਾ ਲਿਆ ਸੀ। ਪਾਲੀ ਨੇ ਵੀ ਆਪਣੇ ਅੰਦਰੋਂ ਇੱਕ ਫੈਸਲਾ ਕੀਤਾ ਕਿ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੇਗੀ। ਪਿਛਲੇ ਸਮੇਂ ਦੀਆਂ ਕੌੜੀਆਂ ਯਾਦਾਂ ਨੂੰ ਬੁਰਾ ਸੁਪਨਾ ਸਮਝਦੇ ਹੋਏ ਦੂਰ ਰੱਖਾਂਗੀ ਆਪਣੇ ਆਪ ਤੋਂ। ਆਪਣੇ ਬੱਚਿਆਂ ਦਾ ਚਿਹਰਾ ਸਕੂਲ ਦੇ ਵਿਦਿਆਰਥੀਆਂ ਵਿੱਚ ਦੇਖਦੀ ਪਾਲੀ ਦਾ ਸੁਭਾਅ ਮੁੜ ਹੌਲੀ-ਹੌਲੀ ਖੁਸ਼ੀਆਂ ਵੰਡਣ ਲੱਗਾ। ਸ਼ਾਮ ਸਵਾ ਤਿੰਨ ਵਜੇ ਪਾਲੀ ਘਰ ਆਈ ਤਾਂ ਗੁਰਬਖਸ਼ ਕੌਰ ਨੇ ਆਪਣੀ ਕੁੜੀ ਦੇ ਚਿਹਰੇ ਤੇ ਆਏ ਬਦਲਾਅ ਨੂੰ ਦੇਖ ਕੇ ਦਿਲੋਂ ਖੁਸ਼ੀ ਮਹਿਸੂਸ ਕੀਤੀ। ਪਾਲੀ ਖੇਤ ਵਿੱਚ ਮਿਸਤਰੀ ਲੱਗੇ ਆ, ਕਰਮਜੀਤ ਦਾ ਲੋਨ ਪਾਸ ਹੋ ਗਿਆ ਬੈਂਕ ਚੋਂ। ਤੇਰੇ ਡੈਡੀ ਨੇ ਅੱਜ ਹੀ ਕੰਮ ਸ਼ੁਰੂ ਕਰਵਾ ਦਿੱਤਾ। ਮੈਂ ਭੱਜ ਕੇ ਚਾਹ ਫੜਾ ਆਵਾਂ, ਤੂੰ ਮਟਰ ਛਿੱਲ ਲੈ ਬੈਠੀ ਬੈਠੀ। ਮੁਖਤਿਆਰ ਸਿੰਘ ਆਪਣੇ ਮੁੰਡੇ ਨੂੰ ਪਹਿਲਾਂ ਕਾਰੋਬਾਰ ਸ਼ੁਰੂ ਕਰਕੇ ਫਿਰ ਉਸ ਦਾ ਵਿਆਹ ਕਰਕੇ ਪੁੱਤ ਵੱਲੋਂ ਸੁਰਖਰੂ ਹੋਣਾ ਚਾਹੁੰਦਾ ਸੀ। ਥੋੜ੍ਹੀ ਪੈਲੀ ਵਿੱਚੋਂ ਗੁਜ਼ਾਰਾ ਮੁਸ਼ਕਲ ਸੀ। ਸਰਕਾਰਾਂ ਦੀ ਖੋਟੀ ਨੀਅਤ ਤੋਂ ਸਰਕਾਰੀ ਨੌਕਰੀ ਤੋਂ ਆਸ ਰੱਖਣੀ ਫਜ਼ੂਲ ਦਾ ਸਮਾਂ ਬਰਬਾਦ ਕਰਨਾ ਸੀ। ਸੋ ਬੈਂਕਾਂ ਤੋਂ ਸਹਾਇਕ ਧੰਦੇ ਲਈ ਮਿਲਦੇ ਲੋਨ ਦਾ ਫਾਇਦਾ ਉਠਾ ਕੇ ਮੁਖਤਿਆਰ ਸਿੰਘ ਪਿੰਡੋਂ ਬਾਹਰ ਆਪਣੀ ਜ਼ਮੀਨ 'ਚ ਪੋਲਟਰੀ ਫਾਰਮ ਖੋਲ੍ਹਣ ਦੇ ਹੱਕ ਵਿੱਚ ਸੀ।
ਕਮਲਜੀਤ ਨੇ ਵੀ ਇਸ ਕਾਰਜ ਲਈ ਆਪਣੇ ਬਾਪੂ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ ਸੀ। ਹੁਣ ਘਰ ਤੇ ਸਕੂਲ ਦੇ ਰੁਝੇਵਿਆਂ ਵਿੱਚ ਪਾਲੀ ਕੋਲ ਇੰਨਾ ਸਮਾਂ ਹੀ ਨਹੀਂ ਹੁੰਦਾ ਕਿ ਉਦਾਸ ਹੋ ਕੇ ਅਤੀਤ ਨੂੰ ਯਾਦ ਕਰੇ। ਬੇਸ਼ੱਕ ਜ਼ਿੰਦਗੀ 'ਚ ਅੱਗੇ ਹਨੇਰਾ ਨਜ਼ਰ ਆ ਰਿਹਾ ਸੀ, ਪਰ ਹਨੇਰਿਆਂ ਨੂੰ ਚੀਰ ਕੇ ਹੀ ਸਵੇਰ ਤੱਕ ਪਹੁੰਚ ਹੋਣਾ। ਗੁਰਬਖਸ਼ ਕੌਰ ਤੇ ਮੁਖਤਿਆਰ ਸਿੰਘ ਆਪਣੇ ਜਿਉਂਦੇ ਜੀ ਪਾਲੀ ਨੂੰ ਕੋਈ ਤਲਾਕਸ਼ੁਦਾ ਮੁੰਡਾ ਲੱਭ ਕੇ ਵਿਆਹ ਦੇਣਾ ਚਾਹੁੰਦੇ ਸਨ, ਪਰ ਪਾਲੀ ਨੂੰ ਇਸ ਸਮਾਜਿਕ ਰਸਮ ਤੋਂ ਐਸਾ ਭੈ ਆਉਣ ਲੱਗਾ, ਉਹ ਮੁੜ ਫਿਰ ਇਸ ਜੰਜਾਲ ਵਿੱਚ ਫਸਣ ਲਈ ਬਿਲਕੁਲ ਵੀ ਰਾਜੀ ਨਹੀਂ ਸੀ। ਵਿਆਹ ਦੇ ਨਾਮ ਤੋਂ ਵੀ ਨਫ਼ਰਤ ਹੋ ਗਈ ਸੀ ਪਾਲੀ ਨੂੰ। ਮੁਖਤਿਆਰ ਸਿੰਘ ਵੀ ਬਥੇਰਾ ਸਮਝਾਉਂਦਾ ਸੀ, ਪੁੱਤ ਤੈਨੂੰ ਨਵੇਂ ਥਾਂ ਵਿਆਹ ਕੇ ਅਸੀਂ ਸੁਰਖਰੂ ਹੋ ਜਾਵਾਂਗੇ, ਸਾਡੇ ਤੋਂ ਬਾਅਦ ਤੈਨੂੰ ਕਿਹਨੇ ਸਾਂਭਣਾ? ਤੇਰੇ ਭਰਾ ਦੀ ਤੇਰੇ ਨਾਲ ਕਿੰਨੀ ਕੁ ਬਣਦੀ ਆ, ਇਹ ਤੇਰੇ ਤੋਂ ਲੁਕੀ ਨਹੀਂ। ਵੈਸੇ ਤਾਂ ਇਹ ਤੇਰਾ ਹੀ ਘਰ ਆ, ਪਰ ਧੀਆਂ ਸੁਹਾਗਣਾਂ ਬਣੀਆਂ ਚੰਗੀਆਂ ਲੱਗਦੀਆਂ ਧੀਏ। ਇੱਕ ਘਰ ਮਾੜਾ ਮਿਲਿਆ, ਸਾਰੇ ਮਾੜੇ ਨਹੀਂ ਹੁੰਦੇ ਪੁੱਤ। ਮੁਖਤਿਆਰ ਸਿੰਘ ਨੇ ਬੜਾ ਨਿਢਾਲ ਜਿਹਾ ਹੋ ਕੇ ਉਦਾਸੇ ਮਨ ਨਾਲ ਅੱਗੇ ਤਰਲਾ ਜਿਹਾ ਕੀਤਾ, ਡੈਡੀ ਜੀ ਮੇਰਾ ਫਿਕਰ ਨਾ ਕਰੋ, ਮੈਂ ਆਪਣਾ ਛੋਟਾ ਜਿਹਾ ਘਰ ਬਣਾ ਲਵਾਂਗੀ। ਮੈਂ ਕਿਹੜਾ ਬੇਰੁਜ਼ਗਾਰ ਆ ਜੋ ਕਿਸੇ ਅੱਗੇ ਹੱਥ ਅੱਡਣੇ ਪੈਣਗੇ। ਆਪਣਾ ਕਮਾਉਣੀ ਆ, ਆਪਣਾ ਖਾ ਲਵਾਂਗੀ। ਕੀ ਗਰੰਟੀ ਆ ਦੂਜੇ ਵਿਆਹ ਵਾਲਾ ਮੁੰਡਾ ਠੀਕ ਨਿਕਲੇ? ਮੈਨੂੰ ਹੁਣ ਕਿਸੇ ਤੇ ਕੋਈ ਵਿਸ਼ਵਾਸ ਨਹੀਂ ਰਿਹਾ। ਡੈਡੀ ਜੀ, ਟੁੱਟ ਕੇ ਇੱਕ ਵਾਰ ਫਿਰ ਟੁੱਟਣਾ ਮੇਰੇ ਕੋਲੋਂ ਜਰਿਆ ਨਹੀਂ ਜਾਣਾ। ਪਲੀਜ਼ ਮੈਨੂੰ ਮੇਰੇ ਹਾਲ ਤੇ ਰਹਿਣ ਦਿਓ। ਮੇਰੇ ਕੋਲ ਦੂਜੇ ਵਿਆਹ ਦਾ ਨਾਮ ਵੀ ਨਾ ਲਓ। ਪਾਲੀ ਨੇ ਅੱਖਾਂ ਭਰਦੇ ਹੋਏ ਆਪਣੇ ਮਨ ਦੀਆਂ ਮੁਖਤਿਆਰ ਸਿੰਘ ਅੱਗੇ ਖੋਲ੍ਹ ਦਿੱਤੀਆਂ। ਨੌਕਰੀ ਤੇ ਘਰ ਦਾ ਰੁਝੇਵਾਂ ਪਾਲੀ ਨੂੰ ਅਤੀਤ ਵੱਲ ਨਾ ਜਾਣ ਦਿੰਦਾ। ਸ਼ਾਮ ਨੂੰ ਕਦੇ ਗੁਰਜੀਤ ਨਾਲ ਫੋਨ ਤੇ ਵਿਅਸਤ ਹੋ ਜਾਂਦੀ, ਕਦੇ ਪਿੰਕੀ ਨਾਲ ਫੋਨ ਲਾ ਕੇ ਕਿੰਨਾ ਕਿੰਨਾ ਸਮਾਂ ਗੱਲ ਕਰਦੀ ਰਹਿੰਦੀ। ਸਕੂਲ ਦੀ ਡਿਊਟੀ, ਘਰ ਦਾ ਰੁਝੇਵਾਂ, ਬਸ ਇਹੀ ਦੁਨੀਆ ਰਹਿ ਗਈ ਸੀ ਪਾਲੀ ਦੀ, ਜਿੱਥੇ ਉਸ ਨੂੰ ਸਕੂਨ ਮਿਲਦਾ। ਮਿਲਖਾ ਸਿੰਘ ਦਾ ਕੈਂਸਰ ਆਖਰੀ ਸਟੇਜ ਤੇ ਆ ਚੁੱਕਾ ਸੀ। ਦਿਨੋਂ ਦਿਨ ਵਿਗੜਦੀ ਹਾਲਤ ਦੇਖ ਕੇ ਬੀਰੋ ਤੇ ਬੀਰੋ ਦੇ ਮੁੰਡਾ ਮਿਲਖਾ ਸਿੰਘ ਨੂੰ ਜਲੰਧਰ ਸੰਜਮ ਹਸਪਤਾਲ ਲੈ ਗਏ। ਉੱਥੇ ਡਾਕਟਰ ਨੇ ਉਸ ਦੀ ਹਾਲਤ ਦੇਖ ਕੇ ਮਿਲਖਾ ਸਿੰਘ ਨੂੰ ਹਸਪਤਾਲ ਐਡਮਿਟ ਕਰ ਲਿਆ। ਫਿਰ ਬੱਚੇ ਆਪਣੀ ਨੂੰਹ ਕੋਲ ਛੱਡ ਕੇ ਬੀਰੋ ਆਪਣੇ ਭਰਾ ਕੋਲ ਪਿਛਲੇ ਤਿੰਨ ਚਾਰ ਦਿਨਾਂ ਤੋਂ ਹਸਪਤਾਲ ਹੀ ਆ ਚੁੱਕੀ ਸੀ। ਬੀਰੋ ਦਾ ਮੁੰਡਾ ਆਪਣੇ ਮਮੇਰੇ ਭਰਾ ਜੀਤ ਕੋਲ ਸੀ। ਦੋਨੋਂ ਪਿਓ ਪੁੱਤ ਚਮਚਿਆਂ ਨਾਲ ਪਾਣੀ, ਜੂਸ, ਦਵਾਈਆਂ ਲੈਣ ਵਾਲੀ ਸਟੇਜ ਤੇ ਪਹੁੰਚ ਚੁੱਕੇ ਸਨ। ਕਦੇ ਰੇਡੀਓਥੈਰੇਪੀ, ਕਦੇ ਕੀਮੋਥੈਰੇਪੀ, ਬਸ ਜਿਵੇਂ ਸਾਹ ਉਧਾਰੇ ਲੈ ਰਿਹਾ ਹੋਵੇ ਕੁਦਰਤ ਕੋਲੋਂ ਮੁਖਤਿਆਰ ਸਿੰਘ। ਦਾੜ੍ਹੀ ਤੇ ਸਿਰ ਦੇ ਸਾਰੇ ਵਾਲ ਉੱਡ ਚੁੱਕੇ ਸਨ। ਆਪਣੀ ਨੂੰਹ ਦੀ ਜ਼ਿੰਦਗੀ ਵਿੱਚ ਵਿਅਸਤ ਮਿਲਖਾ ਸਿੰਘ ਨੂੰ ਖੁਦ ਨੂੰ ਹੀ ਨਹੀਂ ਪਤਾ ਲੱਗਾ ਕਦੋਂ ਕੈਂਸਰ ਦੀ ਪਹਿਲੀ ਸਟੇਜ ਤੋਂ ਦੂਜੀ ਤੇ ਪਹੁੰਚ ਗਿਆ। ਉਹ ਤਾਂ ਬਸ ਤੋਰੇ ਫੇਰੇ ਕਰਕੇ ਥਕਾਵਟ ਹੋ ਰਹੀ ਸਮਝ ਰਿਹਾ ਸੀ, ਜਿਵੇਂ ਜਿਸਮ ਚੋਂ ਰੂਹ ਨਿਕਲਣ ਲਈ ਤਰਲੋ ਮੱਛੀ ਹੋ ਰਹੀ ਹੋਵੇ। ਜੀਤੇ ਦੇ ਸਿਰ ਤੇ ਸੱਟ ਵੱਜੀ ਹੋਣ ਕਰਕੇ ਕਿਸੇ ਨੂੰ ਪਹਿਚਾਣ ਹੀ ਨਹੀਂ ਸੀ ਰਿਹਾ। ਕੋਈ ਸੁੱਧ-ਬੁੱਧ ਨਹੀਂ ਸੀ ਦੁਨੀਆਂਦਾਰੀ ਦੀ।
ਸ਼ੁੱਕਰਵਾਰ ਸਵੇਰੇ ਸਾਢੇ ਛੇ ਵਜੇ ਸਟਾਫ ਨਰਸ ਜਦੋਂ ਮਿਲਖਾ ਸਿੰਘ ਦੀ ਗਲੂਕੋਜ਼ ਲਗਾਉਣ ਲਈ ਆਈ ਤਾਂ ਸ਼ਾਇਦ ਮਿਲਖਾ ਸਿੰਘ ਆਪਣੇ ਹਿੱਸੇ ਦੀ ਜ਼ਿੰਦਗੀ ਭੋਗ ਚੁੱਕਾ ਸੀ। ਨਰਸ ਇੱਕਦਮ ਡਾਕਟਰ ਸਾਹਿਬ ਦੇ ਰੂਮ ਵੱਲ ਚਲੀ ਗਈ। ਅਗਲੇ ਕੁਝ ਮਿੰਟਾਂ ਵਿੱਚ ਮਿਲਖਾ ਸਿੰਘ ਦਾ ਡਾਕਟਰ ਆਪਣੇ ਤਿੰਨ ਨਰਸਾਂ ਸਮੇਤ ਮਿਲਖਾ ਸਿੰਘ ਦੇ ਬੈੱਡ ਕੋਲ ਆ ਗਿਆ। ਡਾਕਟਰ ਸਾਹਿਬ ਨੇ ਮਿਲਖਾ ਸਿੰਘ ਦੀ ਨਬਜ਼ ਦੇਖੀ ਤਾਂ ਅਫਸੋਸ ਮਾਤਾ ਜੀ, ਮਿਲਖਾ ਸਿੰਘ ਨਹੀਂ ਰਹੇ। ਆਪਣੇ ਭਰਾ ਦੀ ਮੌਤ ਦੀ ਖਬਰ ਸੁਣਦਿਆਂ ਹੀ ਬੀਰੋ ਨੇ ਲੰਮਾ ਵੈਣ ਪਾ ਕੇ ਪੱਟਾਂ ਤੇ ਹੱਥ ਮਾਰੇ। ਹਾਏ, ਮੈਂ ਲੁੱਟੀ ਗਈ, ਮੇਰੇ ਭਰਾ ਦਾ ਘਰ ਤਬਾਹ ਹੋ ਗਿਆ, ਸਾਡਾ ਕੱਖ ਨਹੀਂ ਰਿਹਾ। ਹਾਏ ਵੇ ਰੱਬਾ, ਕਿਹੜਾ ਵੈਰ ਕੱਢ ਲਿਆ ਤੂੰ। ਨਰਸਾਂ ਨੇ ਬੀਰੋ ਨੂੰ ਸੰਭਾਲ ਕੇ ਪਾਣੀ ਪਿਲਾਇਆ ਤੇ ਕੁਰਸੀ ਉੱਤੇ ਬਿਠਾ ਕੇ ਪੁੱਛਿਆ, ਮਾਤਾ ਜੀ, ਕਿਸੇ ਨੂੰ ਫੋਨ ਕਰਨਾ ਘਰ? ਹਾਂ, ਬੀਰੋ ਨੇ ਆਪਣੇ ਮੁੰਡੇ ਦਾ ਨਾਂ ਦੱਸ ਕੇ ਫੋਨ ਮਿਲਾਉਣ ਲਈ ਕਿਹਾ। ਨਰਸ ਨੇ ਬੀਰੋ ਦੇ ਫੋਨ ਤੋਂ ਫੋਨ ਲਾ ਕੇ ਬੀਰੋ ਨੂੰ ਫੜਾਇਆ। ਬੀਰੋ ਦੇ ਮੂੰਹੋਂ ਇੰਨੀ ਗੱਲ ਹੀ ਨਿਕਲੀ, ਪੁੱਤ, ਤੇਰਾ ਮਾਮਾ ਚੱਲ ਵਸਿਆ। ਬੀਰੋ ਨਿਮੂੰਝਣੀ ਜਿਹੀ ਹੋ ਗਈ। ਕੁਝ ਪਤਾ ਨਹੀਂ ਲੱਗ ਰਿਹਾ ਸੀ ਕਿਸ ਨੂੰ ਦੱਸੇ, ਕਿਹਦੇ ਨਾਲ ਗੱਲ ਕਰੇ। ਭਰਾ ਦੇ ਪਰਿਵਾਰ ਦਾ ਜ਼ਿੰਮੇਦਾਰ ਬੰਦਾ ਤਾਂ ਕੋਈ ਨਹੀਂ ਸੀ ਰਿਹਾ। ਜੀਤਾ ਤਾਂ ਆਪ ਹਸਪਤਾਲ ਦੀ ਚਾਰ ਦੀਵਾਰੀ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ। ਇਨਸਾਨ ਦੇ ਕਰਮ ਅਖੀਰਲੇ ਸਮੇਂ ਵਿੱਚ ਝੰਜੋੜਦੇ ਹਨ। ਕੱਲ੍ਹ ਤੱਕ ਮੂੰਹ ਰਾਹੀਂ ਜ਼ਹਿਰ ਉਗਲਣ ਵਾਲਾ ਮਿਲਖਾ ਸਿੰਘ ਅੱਜ ਚਿਹਰੇ ਮੋਹਰੇ ਤੋਂ ਪਹਿਚਾਨ ਨਹੀਂ ਹੋ ਰਿਹਾ ਸੀ ਕਿ ਇਹ ਉਹੀ ਪੰਦਰਾਂ ਕਿੱਲਿਆਂ ਵਾਲਾ ਹੰਕਾਰੀ ਜੱਟ ਮਿਲਖਾ ਸਿੰਘ ਹੈ। ਅੱਜ ਕੁਝ ਬੋਲਣ ਤੋਂ ਵੀ ਅਸਮਰੱਥ ਜ਼ਿੰਦਗੀ ਤੇ ਮੌਤ ਨਾਲ ਲੜਾਈ ਲੜ ਰਿਹਾ ਹੈ। ਖੈਰ, ਕੁਦਰਤ ਦਾ ਅਸੂਲ ਹੈ, ਜੋ ਬੀਜੇਗਾ ਉਹੀ ਵੱਢੇਗਾ। ਮਿਲਖਾ ਸਿੰਘ ਵੀ ਬੀਜਿਆ ਹੋਇਆ ਵੱਢ ਰਿਹਾ ਸੀ। ਪਿਛਲੇ ਸਤਾਰਾਂ ਦਿਨਾਂ ਤੋਂ ਰੀੜ੍ਹ ਦੀ ਹੱਡੀ ਦਾ ਦਰਦ ਇੰਨਾ ਤਿੱਖਾ ਸੀ, ਮਿਲਖਾ ਸਿੰਘ ਡਾਕਟਰਾਂ ਨੂੰ ਖੁਦ ਕਹਿਣ ਲਈ ਮਜਬੂਰ ਹੋ ਗਿਆ, ਰੱਬ ਦਾ ਵਾਸਤਾ ਈ, ਮੇਰੇ ਜ਼ਹਿਰ ਦਾ ਟੀਕਾ ਲਾ ਦਿਓ, ਮੈਂ ਤੜਪ ਰਿਹਾ ਹਾਂ। ਰੋਣਾ ਚਾਹੁੰਦਾ ਸੀ, ਰੋ ਨਹੀਂ ਸੀ ਹੋ ਰਿਹਾ। ਬੈਠਣਾ ਚਾਹੁੰਦਾ ਸੀ, ਬੈਠ ਨਹੀਂ ਹੋ ਰਿਹਾ ਸੀ। ਸ਼ਾਇਦ ਪਰਮਾਤਮਾ ਦੀ ਕਚਹਿਰੀ 'ਚ ਆਪਣੇ ਕੀਤਿਆਂ ਦੀ ਮੁਆਫੀ ਮੰਗਣੀ ਵੀ ਨਸੀਬ ਨਹੀਂ ਸੀ ਮਿਲਖਾ ਸਿੰਘ ਨੂੰ। ਬੀਰੋ ਦੇ ਮੁੰਡੇ ਨੇ ਹਰਨਾਮਪੁਰੇ ਦੇ ਚਾਰ ਪੰਜ ਮੋਹਤਬਰ ਬੰਦਿਆਂ ਨੂੰ ਨਾਲ ਲਿਆ ਕੇ ਮਿਲਖਾ ਸਿੰਘ ਦੇ ਇਲਾਜ ਦੀ ਬਣਦੀ ਫੀਸ ਕੈਸ਼ ਕਾਊਂਟਰ ਤੇ ਜਮ੍ਹਾਂ ਕਰਵਾਈ। ਹਸਪਤਾਲ ਦੀ ਐਂਬੂਲੈਂਸ ਵਿੱਚ ਹੀ ਮਿਲਖਾ ਸਿੰਘ ਦੀ ਲਾਸ਼ ਨਾਲ ਹਰਨਾਮਪੁਰੇ ਵੱਲ ਚਾਲੇ ਪਾ ਦਿੱਤੇ। ਘਰ ਦੀਆਂ ਸੁੰਨੀਆਂ ਕੰਧਾਂ ਤਾਂ ਪਹਿਲਾਂ ਹੀ ਕੀਰਨੇ ਪਾ ਰਹੀਆਂ ਸਨ। ਮਿਲਖਾ ਸਿੰਘ ਦੀ ਲਾਸ਼ ਦੇਖ ਕੇ ਦੁਹੱਥੜਾ ਮਾਰ ਕੇ ਰੋਣ ਵਾਲਾ ਕੌਣ ਹੋਵੇ? ਚੁੱਪ ਚਪੀਤੇ ਲਾਸ਼ ਲਿਆ ਕੇ ਬਰਾਂਡੇ ਵਿੱਚ ਰੱਖ ਦਿੱਤੀ। ਹੌਲੀ-ਹੌਲੀ ਸ਼ਰੀਕਾ ਭਾਈਚਾਰਾ ਆਉਣਾ ਸ਼ੁਰੂ ਹੋ ਗਿਆ। ਬੀਰੋ, ਬੀਰੋ ਦੀ ਨੂੰਹ, ਬੀਰੋ ਦਾ ਘਰ ਵਾਲਾ ਮਿਲਖਾ ਸਿੰਘ ਦੇ ਪੋਤੇ ਪੋਤੀ ਸਮੇਤ ਵੀ ਪਹੁੰਚ ਚੁੱਕੇ ਸਨ। ਇੱਕਾ ਦੁੱਕਾ ਰਿਸ਼ਤੇਦਾਰੀ ਆਉਣ ਦੀ ਉਡੀਕ ਹੋ ਰਹੀ ਸੀ। ਬੀਰੋ ਦੀ ਦਰਾਣੀ ਪੰਜ ਸੌ ਵੀ ਆਪਦੀ ਜਠਾਣੀ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਆ ਗਈ। ਪਾਲੀ ਨਾਲ ਤਾਂ ਇਸ ਪਰਿਵਾਰ ਦਾ ਕੋਈ ਰਿਸ਼ਤਾ ਹੀ ਨਹੀਂ ਰਹਿ ਗਿਆ ਸੀ। ਪਤਵੰਤਿਆਂ ਦੀ ਸਲਾਹ ਨਾਲ ਮਿਲਖਾ ਸਿੰਘ ਦੇ ਸੰਸਕਾਰ ਲਈ ਹਰਨਾਮਪੁਰੇ ਦੇ ਸ਼ਮਸ਼ਾਨ ਘਾਟ ਵੱਲ ਤੁਰ ਪਏ।
ਬੱਚੇ ਛੋਟੇ ਸਨ, ਪਰ ਫਿਰ ਵੀ ਇੰਨਾ ਸਮਝਦੇ ਸਨ ਕਿ ਸਾਡੇ ਦਾਦਾ ਦਾਦੀ ਹੁਣ ਸਾਡੇ ਵਿੱਚ ਨਹੀਂ ਸਨ। ਸਾਡੇ ਡੈਡੀ ਵੀ ਹਸਪਤਾਲ ਵਿੱਚ ਹਨ। ਅਸੀਂ ਭੈਣ ਭਰਾ ਇਕੱਲੇ ਹੀ ਰਹਿ ਗਏ ਹਾਂ। ਸਾਰਾ ਪਿੰਡ ਮਾਸੂਮ ਬੱਚਿਆਂ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਨਿੱਕੀ ਉਮਰੇ ਕਿੰਨਾ ਕੁਝ ਗਵਾ ਲਿਆ ਵਿਚਾਰਿਆਂ ਨੇ। ਭਾਈ ਜੀ ਨੇ ਮਿਲਖਾ ਸਿੰਘ ਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਕੀਤੀ ਤੇ ਸ਼ਰੀਕੇ ਭਾਈਚਾਰੇ ਨੇ ਸਹਿਜ ਨੂੰ ਨਾਲ ਲਿਆ ਤੇ ਮਿਲਖਾ ਸਿੰਘ ਦੀ ਚਿਤਾ ਨੂੰ ਅੱਗ ਦਿਖਾਈ। ਸਾਰਾ ਪਿੰਡ ਗਮਗੀਨ ਸੀ। ਪਰਿਵਾਰ ਵਿੱਚ ਬਸ ਬੀਰੋ ਹੀ ਬਚੀ ਸੀ, ਜਿਸ ਨਾਲ ਪਿੰਡ ਦੇ ਲੋਕ ਤੇ ਰਿਸ਼ਤੇਦਾਰ ਅਫਸੋਸ ਕਰ ਰਹੇ ਸੀ। ਦੋਸਤੋ, ਇਸ ਤੋਂ ਅੱਗੇ ਕੀ ਹੋਇਆ ਇਹ ਆਪਾਂ ਦੇਖਾਂਗੇ ਅਗਲੇ ਭਾਗ ਵਿੱਚ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆ ਰਹੀ ਹੋਵੇਗੀ। ਆਪਣੇ ਵਿਚਾਰ ਇਸ ਪਰਿਵਾਰ ਬਾਰੇ ਜ਼ਰੂਰ ਲਿਖਿਓ। ਚੰਗੀ ਲੱਗੀ ਕਹਾਣੀ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੁਣਨ ਲਈ ਬਹੁਤ ਬਹੁਤ ਧੰਨਵਾਦ।